ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਕੱਲ੍ਹ ਦਾ ਇੱਕ ਪੱਤਰ ਜਿਹੜਾ ਆਪਣੇ ਗਰੁੱਪਾਂ ਦੇ ਵਿੱਚ ਘੁੰਮ ਰਿਹਾ, ਇਸ ਤੋਂ ਪਹਿਲਾਂ 6635 ਦਾ ਸੀ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਜਿਹੜਾ ਉਹ 3704 ਵਾਸਤੇ ਵੀ ਜਿਹੜਾ ਡਾਇਰੈਕਟੋਰੇਟ ਵਿਭਾਗ ਵੱਲੋਂ, ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਹੋਇਆ ਦੋਵਾਂ ਵਾਸਤੇ, 6635 ਈਟੀਟੀ ਕੇਡਰ ਵਾਸਤੇ ਤੇ 37 0 ਮਾਸਟਰ ਕੇਡਰ ਵਾਸਤੇ। ਤਾਂ ਜਿਹੜੀ ਕੀ ਹੋਇਆ ਜੀ, 6635 ਈਟੀਟੀ ਕੇਡਰ ਦੀ ਵੀ ਲਿਸਟ ਜਿਹੜੀ ਉਹ ਰੀਕਾਸਟ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ 3704 ਮਾਸਟਰ ਕੇਡਰ ਦੀ ਵੀ ਲਿਸਟ ਜਿਹੜੀ ਉਹ ਰੀਕਾਸਟ ਕੀਤੀ ਗਈ ਹੈ। ਤਾਂ ਹੁਣ ਇਹਦੇ ਪਿੱਛੇ ਰੀਕਾਸਟ ਕਰਨ ਦਾ ਕੀ ਕਾਰਨ ਸੀ? ਕਿਹੜੇ ਮੇਰੇ ਭੈਣ ਭਰਾ, ਖਾਸ ਕਰ ਜਿਹੜੇ ਅਧਿਆਪਕ ਵਰਗ ਹੈ, ਜਿਹੜੇ ਥੋੜ੍ਹੇ ਨੌਲੇਜ ਘੱਟ ਰੱਖਦੇ ਆ, ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਸ਼ੰਕਾ ਜਾਂ ਡਾਊਟਸ ਨੇ ਕਿ ਜੇਕਰ ਜਿਹੜੀ ਲਿਸਟ ਹੈ ਰੀਕਾਸਟ ਕੀਤੀ ਗਈ ਹੈ, ਤਾਂ ਉਹਦੇ ਵਿੱਚ ਕਿਤੇ ਉਹਨਾਂ ਦੀ ਪੋਸਟ ਨੂੰ ਤਾਂ ਕੋਈ ਖਤਰਾ ਨਹੀਂ, ਜਾਂ ਕੋਈ ਉਹਨਾਂ ਦੀ ਮੈਰਿਟ ਲਿਸਟ ਦੇ ਉੱਪਰ ਤਾਂ ਨਹੀਂ ਕੋਈ ਪ੍ਰਭਾਵ ਪਊਗਾ, ਹੈ ਨਾ? ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕਲੀਅਰ ਕਰਨ ਜਾ ਰਹੇ ਹਾਂ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਬਾਕੀ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਤਾਂ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਵੀ 28 2020 ਨੂੰ ਜਿਹੜਾ ਮਾਸਟਰ ਦਾ ਵਿਗਿਆਪਨ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਹੈ 31, ਸੌਰੀ, 3/11/20 ਨੂੰ ਅਪਲਾਈ ਵੀ ਕਰਾ ਲਿਆ ਗਿਆ ਸੀ। ਉਸ ਤੋਂ ਬਾਅਦ ਸਾਰੇ ਵੱਖ-ਵੱਖ ਵਿਸ਼ਿਆਂ ਦੇ ਜਿਹੜੇ ਮਾਸਟਰ ਕੇਡਰ ਦੇ ਕੈਂਡੀਡੇਟ ਸੀਗੇ 3704 ਦੇ, ਉਹਨਾਂ ਨੂੰ ਜੁਆਇਨ ਵੀ ਕਰਾਇਆ ਗਿਆ ਤੇ ਤਕਰੀਬਨ ਉਹਨਾਂ ਦਾ ਪ੍ਰੋਬੇਸ਼ਨ ਵੀ ਕਲੀਅਰ ਹੋ ਚੁੱਕਿਆ। ਤਾਂ ਪਰ EWS category ਨਾਲ ਸੰਬੰਧਿਤ ਉਮੀਦਵਾਰਾਂ ਵੱਲੋਂ ਮਾਨਯੋਗ ਹਾਈ ਕੋਰਟ ਵਿੱਚ ਰਿਟ ਪਟੀਸ਼ਨ ਨੰਬਰ 5198 ਆਫ 2021 ਭਾਵਨਾ ਜਿਹੜੀ ਹੈ ਭਾਰਾਣੀ ਤੇ ਹੋਰ ਬਨਾਮ ਪੰਜਾਬ ਸਰਕਾਰ ਅਤੇ ਹੋਰ ਇਨਹੈਰੀਟੈਂਸ ਮੈਟਰ, ਮਾਨਯੋਗ ਹਾਈ ਕੋਰਟ ਵੱਲੋਂ ਰਿਟ ਪਟੀਸ਼ਨ ਨੰਬਰ 4264 ਆਫ 2021 ਸਿਕੰਦਰ ਸਿੰਘ ਦੇ ਕੇਸ ਨਾਲ ਅਟੈਚ ਕਰਦੇ ਹੋਏ 14/10/24 ਨੂੰ ਸਿਵਲ ਰਿਟ ਪਟੀਸ਼ਨ, ਠੀਕ ਹੈ ਜੀ, ਇਹ ਦਾਇਰ ਕੀਤੀਆਂ ਗਈਆਂ ਨੇ। ਫੈਸਲਾ ਦਿੰਦੇ ਹੋਏ ਡਿਸਪੋਜ਼ ਆਫ ਕਰ ਦਿੱਤਾ ਗਿਆ ਸੀ। ਮਾਨਯੋਗ ਹਾਈ ਕੋਰਟ ਦੇ ਮਿਤੀ 14/10/24 ਦੇ ਫੈਸਲੇ ਦੀ ਟੁੱਕ ਹੇਠ ਲਿਖੇ ਅਨੁਸਾਰ ਹੈ। ਤਾਂ ਜੀ ਇਹਨਾਂ ਸਾਰਿਆਂ ਨੇ ਜਿਹੜਾ ਹੈਗਾ ਹਾਈ ਕੋਰਟ ਦੇ ਵਿੱਚ ਜਿਹੜੀ ਇੱਕ ਰਿਟ ਜਿਹੜੀ ਪਟੀਸ਼ਨ ਉਹ ਦਾਇਰ ਕੀਤੀ ਹੈ EWS candidate ਵੱਲੋਂ, ਤਾਂ ਉਹ ਕੀ ਸੀਗੀ ਆਪਾਂ ਤੁਹਾਨੂੰ ਦੱਸਾਂਗੇ ਤੇ ਹਾਈ ਕੋਰਟ ਨੇ ਉਹਦੇ ਵਿੱਚ ਸੰਬੰਧ ਵਿੱਚ ਕੀ ਫੈਸਲਾ ਦਿੱਤਾ ਹੈ। In the view of the above mentioned judgment passed by the Honorable Supreme Court, view of the actions of the state violations Article 15 and 16 Constitution of India. ਤਾਂ ਹੁਣ ਜਿਹੜੀ ਹੈਗਾ ਸੁਪਰੀਮ ਕੋਰਟ ਨੇ, ਸੌਰੀ, ਹਾਈ ਕੋਰਟ ਨੇ ਜਿਹੜਾ ਇੱਕ ਪੱਤਰ ਜਾਰੀ ਕੀਤਾ ਕਿ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਆਰਟੀਕਲ 15 ਤੇ 16 ਦੀ ਥੋੜ੍ਹੀ ਜਿਹੀ ਵਾਇਲੇਸ਼ਨ ਕੀਤੀ ਹੈ ਭਾਰਤੀ ਕਾਨੂੰਨ ਦੇ ਅਕੋਰਡਿੰਗ। ਤੇ according to the present petitions are allowed, the category wise merit list dated 17 2, sorry, 17/7/2020 for the general category and the economically weaker section category are quashed. Clause 8 of the office memorandum 30/10/2020 along with the clarification instruction issued 18/3/2021 are also set aside. ਤਾਂ ਹੁਣ ਜਨਰਲ ਕੈਟਾਗਰੀ ਤੇ ਉਸ ਤੋਂ ਬਾਅਦ EWS category candidates ਨੇ ਜਿਹੜੀ ਰਿਟ ਪਟੀਸ਼ਨ ਉਹ ਦਾਇਰ ਕੀਤੀ ਸੀ, ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਜਿਹੜੀ ਰਿਟ ਦਾ ਫੈਸਲਾ ਕਰਦੇ ਹੋਏ ਜਿਹੜੇ ਹਾਈ ਕੋਰਟ ਨੇ ਇੱਕ ਫੈਸਲਾ ਕੀਤਾ ਤੇ ਉਹਦੇ ਨਾਲ 18/3/2021 ਆਰ ਆਲਸੋ ਸੈਟ ਅਸਾਈਡ, ਤਾਂ ਉਹ ਸਾਰੀ ਵੀ ਜਿਹੜੀ ਆਪਣੀ ਡਿਟੇਲ ਉਹ ਸਾਂਝੀ ਕੀਤੀ ਗਈ ਹੈ। The state directed to reframe recast the merit list of the appointment to the post of Agriculture Department officer by including the petitioners belong to EWS category on the basis of their merit and not on account of reservation. ਤਾਂ ਹੁਣ ਜਿੰਨੇ ਵੀ EWS category ਦੇ ਕੈਂਡੀਡੇਟਸ ਨੇ, ਸੇਮ 6635 ਦੀ ਜਿਵੇਂ ਕਹਿੰਦੇ ਵੀ ਪੱਤਰ ਸੀ, ਉਸੇ ਤਰ੍ਹਾਂ ਹੀ 3704 ਦਾ ਹੈ, ਬਿਲਕੁਲ ਸਿਮੀਲਰ ਹੈ ਦੋਵਾਂ ਦੇ ਵਿੱਚ ਜੀ। ਤੇ ਜਿਹੜੇ ਮੇਰੇ ਭੈਣ ਭਰਾ ਆਪਣੀਆਂ ਪੋਸਟਾਂ ਦੇ ਉੱਪਰ ਹੈਗੇ ਨੇ 3704 ਦੇ ਜਾਂ 6635 ਦੇ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਇਹ ਸਿਰਫ EWS candidates ਵੱਲੋਂ ਜਿਹੜਾ ਹੈਗਾ ਰਿਟ ਦਾਇਰ ਕੀਤੀ ਗਈ ਸੀ, ਪਰ ਸੁਪਰੀਮ ਕੋਰਟ ਨੇ ਜਾਂ ਹਾਈ ਕੋਰਟ ਨੇ, ਸੌਰੀ, ਉਹਨਾਂ ਦਾ ਫੈਸਲਾ ਦਿੱਤਾ ਕਿ EWS candidates ਨੇ ਜਿਹੜੇ, ਉਹਨਾਂ ਨੂੰ EWS section ਦੇ ਵਿੱਚ ਜਾਂ ਕੈਟਾਗਰੀ ਦੇ ਵਿੱਚ ਹੀ ਵਿਚਾਰਿਆ ਜਾਊਗਾ, ਰਿਜ਼ਰਵੇਸ਼ਨ ਕੈਟਾਗਰੀ ਦੇ ਵਿੱਚ ਉਹਨਾਂ ਨੂੰ ਨਹੀਂ ਵਿਚਾਰਿਆ ਜਾਊਗਾ, ਠੀਕ ਹੈ। It is the further clarified the EWS candidates who are selected on the basis of the merit and on account of the reservation are not to be counted towards the quota meant of reservation. ਠੀਕ ਹੈ ਜੀ। ਭਾਵ ਜਿਹੜੇ EWS category candidates ਨੇ, ਉਹਨਾਂ ਨੂੰ EWS section ਦੇ ਵਿੱਚ ਹੀ ਵਿਚਾਰਿਆ ਜਾਊਗਾ, ਨਾ ਕਿ ਉਹਨਾਂ ਵਾਸਤੇ ਕੋਈ ਅਲੱਗ ਤੋਂ ਰਿਜ਼ਰਵੇਸ਼ਨ ਕੈਟਾਗਰੀ ਰੱਖੀ ਗਈ ਹੈ, ਠੀਕ ਹੈ ਜੀ। ਜਿਹੜੇ ਕੈਟਾਗਰੀ ਕੈਂਡੀਡੇਟਸ ਨੇ ਤੇ EWS ਨੇ, ਇਹ ਦੋਵੇਂ ਅਲੱਗ-ਅਲੱਗ ਨੇ, ਠੀਕ ਹੈ। EWS candidates reserve category ਦੇ ਵਿੱਚ ਆਪਣਾ ਜਿਹੜਾ ਫਾਇਦਾ ਉਹ ਨਹੀਂ ਲੈ ਸਕਦੇ, ਠੀਕ ਹੈ ਜੀ। ਬਾਕੀ ਤੁਸੀਂ ਸਾਰਾ ਦਿਨ ਵੱਖ ਵਿਸ਼ਿਆਂ ਦੇ ਨਤੀਜਿਆਂ ਨੂੰ ਮਾਨਯੋਗ ਹਾਈ ਕੋਰਟ ਦੇ ਹੁਕਮ ਮਿਤੀ 14/10/24 ਦੀ ਪਾਲਣਾ ਹਿੱਤ ਰੀਕਾਸਟ ਕਰਨ ਦੇ ਹੁਕਮ ਦਿੱਤੇ ਗਏ ਸੀ। ਇਹਨਾਂ ਦੀ ਪਾਲਣਾ ਕਰਦੇ ਹੋਏ ਵਿਭਾਗ ਨੇ 3704 ਦੀ ਜਿਹੜੀ ਸਿਲੈਕਸ਼ਨ, ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਰੀਕਾਸਟ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਵੈਬਸਾਈਟ www.educationrecruitment.com 'ਤੇ ਅਪਲੋਡ ਕਰ ਦਿੱਤੀ ਗਈ ਹੈ। ਜਿਹੜੇ ਮੇਰੇ ਭੈਣ ਭਰਾਵਾਂ ਦੇ ਮਨ ਦੇ ਵਿੱਚ ਕੋਈ ਸ਼ੰਕਾ ਹੈ, ਠੀਕ ਹੈ, ਉਹ ਲਿਸਟ ਡਾਊਨਲੋਡ ਕਰਕੇ ਜਿਹੜੀ ਉਹ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਨਾਮ ਉਹਦੇ 'ਚ ਹੈ ਜਾਂ ਨਹੀਂ ਹੈ, ਠੀਕ ਹੈ ਜੀ। ਤਾਂ ਇਹਦੇ ਤੋਂ ਉੱਪਰ ਕੋਈ ਅਸਰ ਨਹੀਂ ਪੈਂਦਾ, ਸਿਰਫ ਇਹ ਇਕਨੋਮਿਕਲੀ ਵੀਕਰ ਸੈਕਸ਼ਨ ਕਰਕੇ ਹੀ ਜਿਹੜਾ ਇਹ 6635 ਤੇ 3704 ਦੀਆਂ ਜਿਹੜੀਆਂ ਉਹ ਲਿਸਟਾਂ ਰੀਕਾਸਟ ਕੀਤੀਆਂ ਗਈਆਂ ਨੇ। ਸੋ ਕਿਰਪਾ ਕਰਕੇ ਘਬਰਾਉਣ ਦੀ ਲੋੜ ਨਹੀਂ ਹੈ। ਆਪਣੇ ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇਹਦੇ ਵਿੱਚ ਘਬਰਾਉਣਾ ਨਹੀਂ ਹੈ, ਠੀਕ ਹੈ। ਇਹਨੂੰ ਸਮਾਰ ਕੇ ਚੰਗੀ ਤਰ੍ਹਾਂ ਦੀ ਕਲੈਰੀਫਿਕੇਸ਼ਨ ਵਾਸਤੇ ਤੁਸੀਂ ਚਾਹੀਦੀਆਂ ਜਿਹੜੀ ਲਿਸਟ ਆ ਉਹ ਡਾਊਨਲੋਡ ਕਰਕੇ ਉਹਦਾ ਨਾਮ ਚੈੱਕ ਕਰ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।